ਗੁਰਵਿੰਦਰ ਕੌਰ ਹਾਂ ਵਾਦ ਕੀ ਗੱਲ ਹੋਈ ਤੁਸੀਂ ਗੱਲ ਤੇ ਕੁਛ ਵੀ ਨਹੀਂ ਹੋਈ ਮੈਂ ਹੀ ਐਵੇਂ ਆਖੀ ਆ ਵੀ ਗੱਲ ਕੋਈ ਹੋਈ ਐ ਪਹਿਲਾਂ ਮੇਰਾ ਪੁੱਤੈ ਨੂੰ ਚੰਗਾ ਲੱਗਾ ਹੁਣ ਮੇਰਾ ਪੁੱਤੈ ਨੂੰ ਮਾੜਾ ਲੱਗਾ ਤੇ ਪਹਿਲਾਂ ਚੰਗਾ ਸੀ ਤੇ ਹੁਣ ਮਾੜਾ ਆ ਤੇ ਇਹ ਕੋਈ ਗੱਲ ਵੀ ਨਹੀਂ ਹੋਈ ਮੈਂ ਤੇ ਇਹਨੂੰ ਧੀਆਂ ਤੋਂ ਵੀ ਉੱਤੇ ਰੱਖਿਆ ਮੇਰੇ ਕੋਲ ਗਲੀ ਮਹਲੇ ਵੀ ਆਣ ਕੇ ਕਹਦੇ ਵੀ ਇਹਨ ਐਸ ਨੋ ਦਾ ਮੂੰਹ ਵੀ ਫਟਕਾਰਿਆ ਵੀ ਤੂੰ ਮੇਰੇ ਘਰ ਨਿਕਲ ਕੇ ਆ ਗਈਆਂ ਮੈਂ ਆਖਿਆ ਅੱਜ ਮੈਂ ਆਖਾਂਗੀ ਨਾ ਨਿਕਲ ਕੇ ਆ ਗਈ ਐ ਤਾਂ ਦੁਨੀਆ ਵੀ ਆਖਣਾ ਐ ਤੇ ਮੇਰੀ ਆ ਮੇਰੇ ਘਰ ਆ ਗਈ ਮੇਰੀ ਇਹਲੇ ਤੇ ਮੈਂ ਆਪਣੀ ਬਣਾ ਕੇ ਰੱਖੀ ਤੇ ਮਗਰੋਂ ਸਾਣੀ ਇਹਨੇ ਬਹਾਡਣਾ ਇਹ ਠਗੀਆਂ ਥੋਰੀਆਂ ਪਿਆ ਇਹਨੂੰ ਆਂਦੀ ਨੂੰ ਸਕੂਲੇ ਪਾਇਆ ਆਂਦੀ ਨੇ ਮੈਨੂੰ ਰੋਟੀਆਂ ਪਕਾ ਕੇ ਦੇਣੀਆਂ ਆਂਦੀ ਨੇ ਮੈਨੂੰ ਤਿਆਰ ਕਰਕੇ ਕੱਲਣਾ ਫੇਰ ਮੈਂ ਇਹ ਹੋਂ ਫੇਰ ਜਦ ਪਾਪਾ ਸਾਡਾ ਪੂਰਾ ਹੋਇਆ ਆਈ ਤੇ ਮੈਂ ਦੇਖਿਆ ਤੇ ਮੈਂ ਹਾਏ ਨੇ ਤੇਰਾ ਤੇ ਸਰੀਰ ਹੀ ਸੋਗ ਗਿਆ ਮੁੜ ਕੇ ਫੇਰ ਤੁਸੀਂ ਹਾਲਾ ਮੈਂ ਦੁੱਧ ਕੀ ਹਵਾਂ ਦੇ ਨਾਲ ਇਹਨੂੰ ਰੋਟੀਆਂ ਤੇ ਇਹਨੂੰ ਪਾਲਿਆ ਪੀ ਉਹਨੇ ਫੇਰ ਕੀ ਹੋ ਗਿਆ ਕੋਈ ਗੱਲ ਨਹੀਂ ਮੁੜ ਕੇ ਮੇਰੇ ਪੁੱਤ ਨੂੰ ਐ ਤੱਕਾ ਦਿੱਤਾ ਣ ਕੇ ਨਾ ਕੀ ਕੀਤਾ ਹਾਂ ਹਾਂ ਬਾਹਰ ਵੀ ਨਹੀਂ ਬਾਹਰ ਵੀ ਨਹੀਂ ਮੇਰੇ ਪੁੱਤ ਨੂੰ ਟਿਕਨ ਦਿੱਤਾ ਬਾਹਰ ਘਰ ਟਿਕਨ ਦਿੱਤਾ ਬਾਹਰ ਮੈਂ ਟਿਕਨ ਦਿੱਤਾ ਤੇ ਠੱਗੀ ਮਾਰੀਆਂ ਨਾ ਰੱਖ ਕੇ ਚੰਗੀ ਤਰ੍ਹਾਂ ਮੁੜ ਕੇ ਸਾਰੇ ਜਦੋਂ ਇਹਨਾਂ ਦੇ ਪੇਕੇ ਦੇ ਕੋਠੇ ਲੱਗੇ ਨਾ ਛੱਤਣ ਇਹਨਾਂ ਦਾ ਸਾਰੇ ਪਿੰਡ ਨੇ ਆਣ ਕੇ ਸਾਨੂੰ ਆਖਿਆ ਵੀ ਤੁਹਾਡਾ ਘਰ ਉਧਰ ਜਾਣ ਡਿਆ ਤੁਹਾਡਾ ਘਰ ਉਧਰ ਜਾਣ ਡਿਆ ਤੇ ਮੈਂ ਆਖਿਆ ਵੀ ਮੇਰੀ ਨੋ ਨਹੀਂ ਮੂਰਖਾ ਮੇਰਾ ਘਰ ਨਹੀਂ ਉਧਰ ਜਾਣ ਡਿਆ ਮਿੰਨ ਉਹ ਹੀ ਪਦਾ ਵੀ ਮੇਰਾ ਘਰ ਲਾਇਆ ਮੈਂ ਤੇ ਖਟਿਆ ਉਹਣਾ ਨੇ ਮੁੰਡੇ ਕੀ ਹਾਲ ਤੇ ਅਜੇ ਵੀ ਸਾਡੀ ਦਵਾਈ ਚੱਲਣ ਦੀ ਆ ਮੇਰੇ ਬੱਚੇ ਨੇ ਤੇ ਜਿਹੜਾ ਕੀਤਾ ਤਾਂ ਪਤਾ ਹੀ ਉਹਨੂੰ ਜੋ ਕਰਕੇ ਘੱਲਿਆ ਮੈਂ ਤੇ ਖਰਾ ਕਿਤਰਾ ਆਪਣੇ ਪੁੱਤ ਨੂੰ ਦਹੀਂ ਦੇਣੀ ਮੇਰਾ ਪੁੱਤ ਕਿਤੇ ਉੱਥੋਂ ਲੱਭਾ ਸੀ ਤੇ ਫਿਰ ਮੈਂ ਲੱਭ ਕੇ ਤਾਂ ਆਪਣਾ ਪੁੱਤ ਘਰ ਚਾਰ ਪੰਜ ਲੱਖ ਰੁਪਈਆ ਲਾ ਕੇ ਫਿਰ ਮੈਂ ਆਪਣਾ ਪੁੱਤ ਘਰ ਮੰਗਾਇਆ ਤੇ ਹੁਣ ਹੁਣ ਹੀ ਅੰਬਰਸਰ ਵਾਂਹੀਂ ਦਵਾਈ ਇਹਦੀ ਘਰ ਆਣ ਡੇ ਉਹ ਤਾਂ ਕੀ ਜੋਦੇ ਹੋ ਆਹੀਂ ਤਾਂ ਕੁਛ ਵੀ ਨਹੀਂ ਜਾਂਦੇ ਆਂਦੇ ਇਹੋ ਆਹਨੇ ਆਪੇ ਇਹ ਹਰ ਅਨਸਾਫ ਦੋ ਇਸ ਚੀਜ਼ ਦਾ ਆਹ ਜਿਹੜੀ ਗੱਲ ਹਰ ਨਸਾਫ ਚਾਹੀਦਾ ਇਸ ਚੀਜ਼ ਦਾ ਆ ਪੁਲਿਸ ਚੱਕ ਚੱਕ ਕਰ ਮੇਰਾ ਨਾਮ ਰਸ਼ਪਾਲ ਸਿੰਘ ਪਿੰਡ ਤਪੂੜੀ ਮੇਰੇ ਲੜਕਾ ਜਗਰਾਜ ਸਿੰਘ ਮਾ ਉਹਦਾ ਵਿਆਹ ਕਾਲੇ ਨਗਲ ਹੋਇਆ ਕਿ ਲਵ ਮੈਰਿਜ ਹੋਈ ਆ ਤੇ ਇਹ ਕੁੜੀ ਮੇਰੇ ਘਰ ਪਹਿਲਾਂ ਵੀ ਹੁੰਦੀ ਰਹੀ ਆ ਮੁੜਕੇ ਧੱਕੇ ਨਾਲ ਮੇਰੇ ਘਰੇ ਨੇ ਵਿਆਹ ਕੀਤਾ ਤੇ ਮੈਂ ਨਮੋਸ਼ੀ ਦਾ ਮਾਰਾ ਇਹਦਾ ਵਿਆਹ ਕੀਤਾ ਕਿ ਇਹ ਨਿਕਲ ਕੇ ਚਲੇ ਨਾ ਜਾਣ ਤੇ ਇਸ ਕਰਕੇ ਮੈਂ ਇਹਦਾ ਵਿਆਹ ਕੀਤਾ ਮੈਂ 5 7 10 ਬੰਦੇ ਖੜ ਕੇ ਤੇ ਆਪਣਾ ਪੈਸ ਕਰਕੇ ਤੇ ਆ ਫੇਰੇ ਲੈ ਕੇ ਗੁਰਦੁਆਰੇ ਤੇ ਇਹਦਾ ਵਿਆਹ ਕੀਤਾ ਕਿੰਨੀ ਤਰੀਕ ਨੂੰ ਕੀਤਾ ਇਹ 18 18 ਜਨਵਰੀ 20 18 18 ਸਾਲ 2018 ਜੀ ਅੱਛਾ ਇਹ ਉਹਦੇ ਤੋਂ ਬਾਅਦ ਇਹ ਇਹਨਾਂ ਕਨੈਕਟ ਕਨਵਰਟਮੈਂਟ ਮੇਰੇ ਨਾਲ ਕੀਤੀ ਵੀ ਕੁੜੀ ਨੂੰ ਤੋਂ ਬਾਹਰ ਭੇਜੇਗਾ ਮੈਂ ਕਿਹਾ ਵੀ ਚਲੋ ਕੋਈ ਨਹੀਂ ਮੈਂ ਭੇਜ ਦਿਆਂਗਾ ਮੈਨੂੰ ਵੀ ਥੋੜਾ ਹੀ ਵੀ ਚਲੋ ਮੁੰਡਾ ਸਾਡਾ ਵੀ ਚਲਾ ਜਾਏਗਾ ਚਲੋ ਸਾਰੇ ਰਲ ਮਿਲ ਕੇ ਇਹਨਾਂ ਕੀਤੇ ਮੈਂ ਐਲਿਸ ਵੀ ਕੁੜੀ ਨੂੰ ਕਰਾਈ ਫੇਰ ਮੈਂ ਬਾਅਦ ਚ ਇਹਦੀ ਤਿੰਨ ਵਾਰੀ ਐਲਿਸ ਕਰਵਾਈ ਦੋ ਵਾਰੀ ਫੇਲ ਹੋ ਗਈ ਤੀਸਰੀ ਵਾਰੀ ਪਾਸ ਹੋਈ ਐਲਿਸ ਕਰਵਾ ਕੇ ਇਹਨੂੰ ਮੈਂ ਬਾਹਰ ਮੈਂ ਪਾ ਜੁਆਸ ਦੀ ਫੈਲ ਲਗਵਾਈ ਉੱਥੇ ਮੇਰਾ 6 ਲੱਖ ਰੁਪਇਆ ਖਰਚ ਆਇਆ ਇੱਕ ਮਹੀਨਾ ਉੱਥੇ ਟ੍ਰੇਨਿੰਗ ਵੀ ਦਵਾਈ ਮੈਂ ਨੂੰ ਤੇ ਉੱਥੋਂ ਇਹ ਹਾਈਦਰਾਬਾਦ ਦੇ ਨਾਲ ਹੀ ਟ੍ਰੇਨਿੰਗ ਹੋਈ ਉੱਥੋਂ ਇਹ ਫੇਲ ਹੋ ਗਈ ਫਿਰ ਇਹ ਤੇ ਦੁਬਾਰਾ ਮੈਂ ਦੁਬਾਰਾ ਇਹ ਦੀ ਨਿਊਜ਼ੀਲੈਂਡ ਫੈਲ ਵਾਈ ਫੈਲ ਵਾਈ ਦੋ ਵਾਰੀ ਨਿਊਜ਼ੀਲੈਂਡ ਵੀ ਲਗਵਾਈ ਤੇ ਉੱਥੋਂ ਵੀ ਇਹ ਫੇਲ ਹੋ ਗਈ ਰਿਬੂਜ ਹੋ ਗਈ ਦੁਬਾਰਾ ਫੇਰ ਮੈਂ ਕੈਨੇਡਾ ਦੀ ਲਗਵਾਈ ਉੱਥੇ 4 ਲੱਖ ਨਿਊਜ਼ੀਲੈਂਡ ਵੀ ਮੇਰਾ ਖਰਚਾ ਹੋਇਆ ਮੁੜ ਕੇ ਮੈਂ ਇਹ ਦੀ ਕੈਨੇਡਾ ਦੀ ਫਾਈਲ ਲਵਾਈ ਕੈਨੇਡਾ ਜਿਹਦਾ ਵਿਜਾ ਆ ਗਿਆ ਵਿਜਾ ਆ ਗਿਆ ਉੱਤੇ ਮੇਰਾ 20 ਤੋਂ 25 ਲੱਖ ਰੁਪਏ ਖਰਚ ਹੋਇਆ ਮੁੜ ਕੇ ਮੈਂ ਇਹਨੂੰ ਬਾਰ-ਬਾਰ ਕਿਹਾ ਵੀ ਮੇਰੇ ਮੁੰਡੇ ਨੂੰ ਵੀ ਲੈ ਜਾ ਇਹਨੇ ਇੱਕ ਮੈਨੂੰ ਡਾਕੂਮੈਂਟ ਜਾਲੀ ਜਿਹਾ ਭੇਜ ਦਿੱਤਾ ਭਈ ਦਿੱਤਾ ਭਈ ਇਹ ਲਓ ਤੁਸੀਂ ਫਾਈਲ ਲਵਾ ਲਓ ਮੈਂ ਉਹ ਡਾਕੂਮੈਂਟ ਲੈ ਕੇ ਤੇ ਪਹਿਲਾਂ ਬੜੇ ਥਾਂ ਫਿਰਿਆ ਉਹ ਜਾਲੀ ਹੀ ਮੁੜ ਕੇ ਦੁਬਾਰਾ ਫੇਰ ਰਹੀ ਕਿਹਾ ਤੇ ਇਹਨੇ ਕਾਲ ਜਦੋਂ ਉਹਨਾਂ ਡਾਕੂਮੈਂਟ ਭੇਜਿਆ ਤੇ ਅਸੀਂ ਗੁਰਮੁਲਾਬ ਲਾ ਲਧਿਆਣੇ ਤੋਂ ਜਦੋਂ ਕੋਈ ਫਾਈਲ ਆਈ ਇਹਦੀ ਉੱਥੇ ਮੇਰਾ 3-4 ਲੱਖ ਰੁਪਇਆ ਖਰਚ ਹੋਇਆ ਖਰਚ ਕਰਕੇ ਮੈਂ ਆਪਣੇ ਮੁੰਡੇ ਦਾ ਵਿਆਹ ਆ ਗਿਆ ਜਦੋਂ ਇਹਨੂੰ ਮੈਂ ਪੁੱਛਿਆ ਵੀ ਮੁੰਡਾ ਆਉਣ ਲੱਗਾ ਇਹਨੇ ਕਿਹਾ ਮੇਰੇ ਕੋਲ ਬਿਲਕੁਲ ਨਹੀਂ ਭੇਜਣਾ ਨਾ ਮੁੰਡਾ ਆਏ ਤੇ ਨਾ ਮੈਂ ਇਹਨੂੰ ਸਾਹਮਣਾ ਅਸੀਂ ਸਾਰੇ ਰਿਸ਼ਤੇਦਾਰ ਇਕੱਠੇ ਕਰਕੇ ਇਹਨਾਂ ਨੂੰ ਪੁੱਛਿਆ ਜਲ ਕੇ ਭੇਜ ਦਿਓ 2 ਮਹੀਨੇ ਅਲੱਗ-ਅਲੱਗ ਰਹਿਣ ਕੇ ਫਿਰ ਇਹਨਾਂ ਨੂੰ ਇਕੱਠੇ ਕਰ ਦਿਆਂਗੇ ਅਸੀਂ ਮੁੰਡਾ ਭੇਜ ਦਿੱਤਾ ਜਦੋਂ 에어ਪੋਰਟ ਤੇ ਪਹੁੰਚੇ ਤੇ ਮੁੰਡੇ ਨੂੰ ਬਹੁਤ ਧਮਕੀਆਂ ਦਿੱਤੀਆਂ ਕਿ ਇੱਥੇ ਨਹੀਂ ਪਹੁੰਚਣਾ ਜਦੋਂ ਮੁੰਡਾ ਅਸੀਂ ਮੁੰਡੇ ਨੇ ਸਾਨੂੰ ਫੋਨ ਕੀਤਾ ਵੀ ਆਹ ਕੁਝ ਬੋਲ ਰਹੀਆਂ ਜਾਂ ਕਿ ਤੂੰ ਚਲਾ ਜਾ ਅੱਗੇ ਅਸੀਂ ਬੰਦੋਬਸਤ ਤੇਰਾ ਕਰਾਂਗੇ ਅੱਗੇ ਅਸੀਂ ਉੱਥੇ ਆਪਣੇ ਵਕੀਲ ਕਰਕੇ ਤੇ ਇਹਨੂੰ 에어ਪੋਰਟ ਤੋਂ ਵੀ ਅਸੀਂ ਬਾਹਰ ਕੱਢਿਆ ਮੁੜ ਕੇ ਇਹ ਲੈਣ ਨਹੀਂ ਆਈ ਸਾਡੀ ਭਣਜੀ ਹੀ ਉਹਨੇ ਇਹਨੂੰ ਲੈਣਾ ਆਈ ਉਹ ਇਹਨੂੰ ਲੈ ਕੇ ਗਈ 1 ਮਹੀਨਾ ਉਹਦੇ ਕੋਲ ਰਹਿ ਰਿਹਾ ਉਹਦੇ ਤੋਂ ਬਾਅਦ ਇਹ ਉੱਥੇ ਫੇਰ ਇਹ ਕੋਈ ਕੰਮਕੁਮ ਨਹੀਂ ਇਹਨੂੰ ਮਿਲਿਆ ਤੇ ਇਹ ਚਲਾ ਗਿਆ ਆਪਣੇ ਬ੍ਰਦਰ ਕੋਲ ਦੀ ਭੂਆ ਦਾ ਲੜਕਾ ਸਰੀ ਜੀ ਸਰੀ ਜੋਲ ਚਲਾ ਗਿਆ ਸਰੀ ਜਾ ਕੇ ਚਲੋ ਇਹ ਕੰਮ ਕਰ ਤੇ ਮਾੜਾ ਮੋਟਾ ਲੱਗ ਗਿਆ ਮੁੜ ਕੇ ਇਹ ਬਾਰ-ਬਾਰ ਇਹਨੂੰ ਧਮਕੀਆਂ ਦਿੰਦੀ ਰਹੀ ਕਿ ਮੈਨੂੰ ਰਿਪੋਰਟ ਦੇ ਮੈਂ ਤੈਨੂੰ ਮਰਵਾ ਦੇਣਾ ਤੈਨੂੰ ਆਹ ਕਰ ਦੇਣਾ ਤੈਨੂੰ ਇਹ ਕਰ ਦੇਣਾ ਇਹ ਮੁੰਡਾ ਸੋਚ-ਸੋਚ ਕੇ ਆ ਮੁੰਡਾ ਮੈਂਟਲ ਹੋ ਚੁੱਕਾ ਇਹ ਲੋ ਮੈਂਟਲ ਹੋ ਗਿਆ ਫੇਰ ਅਸੀਂ ਬੜਾ ਇਹ ਫੇਰ ਇੱਥੇ ਦਰਖਾਸਤਾਂ ਦਿੱਤੀਆਂ ਪਈ ਸਾਡਾ ਮੁੰਡਾ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਹੋ ਗਿਆ ਬਿਮਾਰ ਹੋ ਗਿਆ ਤੇ ਤੁਸੀਂ ਸਾਡਾ ਇਲਾਜ ਕਰਾ ਦਿਓ ਇਹਨਾਂ ਸਾਡੇ ਨਾਲ ਇੱਕ ਡਾਕੂਮੈਂਟ ਲਿਖ ਲਿਆ ਡੀਐਸਪੀ ਰਾਜਵੀਰ ਦੇ ਬੈਠੇ ਉਹਨਾਂ ਇੱਕ ਐਫੀਡੇਵਿਟ ਕਰਵਾਇਆ ਸਾਡੇ ਕੋਲ ਕਿ ਇਹ ਮੁੰਡਾ ਮੁੰਡੇ ਦਾ ਇਲਾਜ ਕਰਾਉਣ ਜਾਏਗੀ ਤੇ ਤੁਸੀਂ ਸਾਰਾ ਖਰਚਾ ਤੁਸੀਂ ਲਾਓਗੇ ਮੁੰਡੇ ਦਾ ਇਲਾਜ ਵੀ ਕਰਾਏਗੀ ਟਿਕਟ ਦਾ ਵੀ ਖਰਚਾ ਤੁਹਾਡਾ ਹੋਏਗਾ ਯੂਐਸਏ ਦਾ ਵਿਜੇ ਦਾ ਵੀ ਖਰਚਾ ਤੁਹਾਡਾ ਹੋਏਗਾ ਇਹ ਸਾਰ ਕੋਈ ਮੰਨ ਲਿਆ ਵੀ ਅਸੀਂ ਸਭ ਕੁਝ ਕਰਾਂਗੇ ਅਸੀਂ ਇਹ ਕਹਿੰਦੇ ਅਸੀਂ ਤੁਹਾਨੂੰ ਪੈਸਾ ਕੋਈ ਨਹੀਂ ਦੇਣਾ ਅਸੀਂ ਕਹਿੰਦੇ ਪੈਸਾ ਵੀ ਕੋਈ ਨਹੀਂ ਦੇ ਤੇ ਸਾਡੇ ਮੁੰਡੇ ਦਾ ਇਲਾਜ ਕਰਾ ਦਿਓ ਇਹ ਮੁੰਡੇ ਸਾਡੇ ਦਾ ਇਲਾਜ ਵੀ ਕਰਾਉਣ ਨਹੀਂ ਗਈ ਸਾਡੇ ਕੋਲ ਟਿਕਟ ਤੇ ਵੀ ਪੈਸੇ ਲਵਾ ਲੇ ਇਹ ਕਿਸੇ ਬਨੇ ਵੀ ਨਹੀਂ ਲੱਗੇ ਤੇ ਮੈਂ ਕੋਸ਼ਿਸ਼ ਕਰਦਾ ਰਿਆ ਦਰਖਾਸਤਾਂ ਦਿੱਤੀਆਂ ਹੀ ਹੌਲੀ ਹੌਲੀ ਉਹ ਦਰਖਾਸਤਾਂ ਨੂੰ ਬੂਰ ਪੈ ਗਿਆ 1 ਸਾਲ ਬਾਅਦ ਇਹਦੇ ਤੇ 420 506 ਤੇ 120 ਦਾ ਪਰਚਾ ਦਰੰਗਲੇ ਰਜਿਸਟਰ ਹੋ ਗਿਆ ਹੁਣ ਇਹ ਇੱਥੇ ਆਈ ਆ ਤੇ ਮੈਂ ਕਹਿੰਦਾ ਵੀ ਇਹ ਇੱਥੋਂ ਜਾਏ ਨਾ ਇਹਦੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਇਹ ਅਰੈਸਟ ਕੀਤੀ ਜਾਏ ਕਿੰਨੇ ਪੈਸਾ ਤੁਹਾਡਾ ਲੱਗੇ ਟੋਟੋ ਪਾਇਆ ਮੇਰਾ ਕੋ 34 ਲੱਖ ਰੁਪਇਆ ਲੱਗਾ ਜੀ ਹੁਣ ਤੇ ਬਹੁਤ ਜ਼ਿਆਦਾ ਖਰਚਾ ਹੋ ਚੁੱਕਾ ਪਰ 34 ਲੱਖ ਰੁਪਇਆ ਤੇ ਜਿਹੜਾ ਮੇਰੇ ਕੋ ਰਸੀਦਾਂ ਸਭ ਕੋ ਜਿਹੜਾ ਪ੍ਰੂਫ ਹੈ ਵਿਦ ਪ੍ਰੂਫ ਆ ਉਹ ਮੇਰਾ 34 ਲੱਖ ਰੁਪਇਆ ਲੱਗਾ ਅਜੇ ਬੇਟੇ ਦਾ ਇਲਾਜ ਚੱਲਦਾ ਹੈ ਤੁਹਾਡੇ ਦਾ ਬੇਟੇ ਦਾ ਇਲਾਜ ਚੱਲਦਾ ਮੇਰੇ ਦਾ ਇਥੇ ਅਸੀਂ ਹੁਣ ਅੰਮ੍ਰਿਤਸਰ ਤੋਂ ਇਲਾਜ ਕਰਾ ਰਹੇ ਆਂ ਤੇ ਇਹ ਦਾ ਇਲਾਜ ਚੱਲ ਰਿਹਾ ਅਜੇ ਪੂਰਾ ਬੇਟਾ ਸਹੀ ਨਹੀਂ ਹੋਇਆ ਤੁਹਾਡੀ ਮੰਗ ਇਹ ਵੀ ਪਤਾ ਲੱਗਦਾ ਜੇ ਸਾਰੇ ਪਰਿਵਾਰ ਅਸੀਂ ਇਹ ਕਹਿੰਦੇ ਆ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਸਾਨੂੰ ਇਨਸਾਫ ਦਵਾਇਆ ਜਾਏ ਕਿ ਕਿਸੇ ਹੋਰ ਨਾ ਵੀ ਇਹੋ ਜਿਹਾ ਜੁਰਮ ਨਾ ਹੋਏ ਇੱਕ ਇੱਕ ਸਹੀ ਹੋ ਜਾਏਗਾ ਤੇ ਬਾਕੀ ਵੀ ਲੋਕਾਂ ਨੂੰ ਪਤਾ ਲੱਗੇਗਾ ਕਿ ਇਹ ਠੱਗੀ ਮਾਰੀ ਆ ਤੇ ਠੱਗੀਆਂ ਦਾ ਇਹ ਹਾਲ ਹੁੰਦਾ ਅਸੀਂ ਕਹਿੰਦੇ ਆ ਮਿਹਰਬਾਨੀ ਕਰਕੇ ਸਾਡਾ ਇਹ ਇਨਸਾਫ ਦਵਾਇਆ ਜਾਏ ਸਰ ਜੀ ਇਹ ਜਿਹੜਾ ਮਾਲਾ ਦਾ ਠਿਕਾਣਾ ਹੈ ਹਾਂਜੀ ਇਹ ਜੀ ਇੱਕ ਪਰਚਾ 8 ਨੰਬਰ ਐਫ ਆਰ ਡੇਟਡ 22/24 ਨੂੰ ਅੰਡਰ ਸੈਕਸ਼ਨ 420 506 120 ਬੀ ਪੀਐਸ ਦੁਰੰਗਲਾ ਵਿਖੇ ਰਜਿਸਟਰ ਕੀਤੀ ਹੈ ਇਹਦੇ ਵਿੱਚ ਜਿਹੜਾ ਕੰਪਲੇਨੈਂਟ ਰਿਸ਼ਪਾਲ ਸਿੰਘ ਪੁੱਤਰ ਲੱਖਾ ਸਿੰਘ ਵਾਸੀ ਦੂਬੜੀ ਹੈ ਇਹਨਾਂ ਨੇ ਦੋਸ਼ ਲਾਇਆ ਕਿ ਇਹਨਾਂ ਦਾ ਲੜਕਾ ਸੀ ਜਗਰਾਦ ਸਿੰਘ ਉਹਨੂੰ ਵਿਦੇਸ਼ ਭੇਜਣ ਦੇ ਵਾਸਤੇ ਇਹਨਾਂ ਦੇ ਇੱਕ ਮਿਟਮੈਂਟ ਹੋਈ ਸੀਗੀ ਜਿਹੜੀ ਲੜਕੀ ਤੇਰੇ ਉਹਨਾਂ ਦੇ ਨਾਲ ਕਿ ਲੜਕੇ ਨੂੰ ਵੀ ਅਸੀਂ ਬਾਹਰ ਲੈ ਜਾ ਕੇ ਤੇ ਪੀਆਰ ਕਰਵਾਵਾਂਗੇ ਔਰ 2018 ਵਿੱਚ ਇਸ ਦਾ ਵਿਆਹ ਹੋ ਗਿਆ ਸੀ 2019 ਵਿੱਚ ਲੜਕੀ ਨੂੰ ਲੜਕੇ ਵਾਲਿਆਂ ਨੇ ਪੈਸਾ ਲਾ ਕੇ ਤੇ ਬਾਹਰੀ ਵਿਦੇਸ਼ ਭੇਜ ਦਿੱਤਾ ਔਰ ਜਿਹੜਾ ਲੜਕਾ ਸੀ ਉਹ ਵੀ 2022 ਦੇ ਵਿੱਚ ਵਿਦੇਸ਼ ਚ ਲੱਗਾ ਸੀ ਪਰ ਉਹਨਾਂ ਨੇ ਇਹਨੂੰ ਨਾ ਤੇ ਪੀਆਰ ਕਰੰਟ ਕੋਈ ਮਦਦ ਕੀਤੀ ਤੇ ਨਾ ਕੋਈ ਹੋਰ ਉਹਦੀ ਹੈਲਪ ਕੀਤੀ ਬਲਕਿ ਇਹ ਇਹ ਪਤਾ ਲੱਗਾ ਅੰਦੋਸ਼ੀ ਆਪਣਾ ਕੰਪਲੇਨੈਂਟ ਦੇ ਰਵੱਲੋਂ ਕਿ ਲੜਕੀ ਉੱਥੇ ਕਿਸੇ ਹੋਰ ਨਾਲ ਰਹਿ ਰਹੀ ਹੈ ਤੇ ਇਸ ਦੇ ਉੱਤੇ ਫਿਰ ਜਿਹੜੀ ਹੈ ਡੀਐਸਪੀ ਸਿਟੀ ਗੁਰਦਾਸਪੁਰ ਵੱਲੋਂ ਇਨਕੁਆਇਰੀ ਹੋਈ ਹੈ ਇਨਕੁਆਇਰੀ ਕਰਨ ਤੋਂ ਬਾਅਦ ਜਦੋਂ ਰਿਪੋਰਟ ਅਪਰੂਵ ਹੋਣ ਤੋਂ ਬਾਅਦ ਥਾਣੇ ਆਈ ਹੈ ਇਸ ਸਬੰਧੀ ਅਰਪਰਚਾ ਦਰਜ ਕੀਤਾ ਗਿਆ ਕਿੰਨੇ ਨੇ ਅਰਪਰਚਾ ਦਰਜ ਕਰਾਇਆ ਸਾਡਾ ਕਿੰਨੇ ਮੈਂਬਰਾਂ ਦਾ ਇਹ ਚੀਜ਼ ਜੀ ਤਿੰਨ ਜਣਿਆਂ ਦੇ ਖਿਲਾਫ ਮਕਦਮਾ ਦਰਜ ਹੈ ਜੀ ਇਹ सुरेंद्र ਸਿੰਘ son of जोगिंदर ਸਿੰਘ ਅਮਨਦੀਪ ਕੌਰ ਡਾਕਟਰ ਆਫ सुरेंद्र ਸਿੰਘ ਤੇ ਜਸਬੀਰ ਕੌਰ ਵਾਈਫ ਆਫ सुरेंद्र ਸਿੰਘ ਕੋਈ ਗ੍ਰਿਫਤਾਰੀ ਨਹੀਂ ਹੋਈ ਨਹੀਂ ਆਜੇ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਈ ਜੀ ਅਗਲੀ ਕਾਰਵਾਈ ਕਾਨੂੰਨ ਮੁਤਾਬਕ ਜੀ ਜੋ ਵੀ ਬਣਦੀ ਇਹਨਾਂ ਦੀ ਅਰੈਸਟ ਕਰਕੇ ਤੇ ਇਹਨਾਂ ਦਾ ਚਲਾਨ ਬਣਾ ਕੇ ਅਦਾਲਤ 'ਚ ਪ